ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਅੱਜ ਆਪਾਂ ਦਿਖਾਉਣੇ ਜੀ ਤੁਹਾਨੂੰ ਸਵੇਰੇ ਸਾਜਰੇ ਵਾਲੇ ਕੰਮ, ਸਵੇਰੇ ਸੁਨੇਹਾ, ਤੜਕੇ ਸੁਨੇਹਾ ਦੇ ਕੰਮ ਜਿਹੜੇ 4 ਵਜੇ ਉੱਠ ਕੇ ਆਪਾਂ ਕਰਦੇ ਹਾਂ, ਆਪਣਾ ਡੇਲੀ ਰੂਟੀਨ। ਆਜੋ ਜੀ, ਫਿਰ ਦਿਖਾਉਣੇ ਤੁਹਾਨੂੰ ਆਪਣੇ ਕੰਮ ਧੰਦੇ।
ਹਾਂਜੀ, ਇੱਥੇ ਆਪਾਂ ਪਾ ਰਹੇ ਹਾਂ ਸ਼ੱਕਰ ਪਹਿਲਾਂ ਪਸ਼ੂਆਂ ਨੂੰ, ਜਿਹੜੀ ਆਪਾਂ ਸ਼ਾਮ ਨੂੰ ਭਿਉਂ ਕੇ ਰੱਖ ਦਿੰਦੇ ਹੁੰਦੇ ਹਾਂ। ਉਹ ਇੱਕ ਮੱਝ ਸਾਡੀ ਪੀਂਦੀ ਨਹੀਂ ਅਤੇ ਉਹਨੂੰ ਨਾ ਥੋੜ੍ਹੀ ਜਿਹੀ ਲੇਟੀ 'ਚ ਪਾ ਦਿੰਦੇ ਹੁੰਦੇ ਆਪਾਂ ਸ਼ੱਕਰ। ਅਤੇ ਇਹਦੇ ਨਾਲ ਵਧੀਆ ਜੀ, ਉਹ ਸਾਡੀ ਨਾ ਵੀ ਗਰਮੈਸ਼ ਬਾਹਲੀ ਹੋ ਗਈ ਸੀ ਮੱਝ ਨੂੰ ਅਤੇ ਉਹ ਦੁੱਧ ਘੱਟ ਗਈ ਸੀਗੀ, ਅਤੇ ਹੁਣ ਵਧੀਆ ਫੇਰ ਪੂਰੇ ਦੁੱਧ 'ਤੇ ਆ ਗਈ ਜਿੱਦਾਂ ਅਸੀਂ ਸ਼ੱਕਰ ਪਾਉਣ ਲੱਗੇ ਹਾਂ। ਆਪਾਂ ਪਾਉਣੇ ਆ ਇੱਥੇ ਜੀ ਸ਼ੱਕਰ ਇਹਨਾਂ ਨੂੰ, ਦੇਖੋ। ਅਤੇ ਇੱਕ ਹੋਰ ਆਪਾਂ ਉਹਨੂੰ ਪਾਉਂਦੇ ਹਾਂ ਜੀ ਗੂੰਦ ਕਤੀਰਾ, ਉਹ ਵੀ ਆਪਾਂ ਸ਼ਾਮ ਨੂੰ ਭਿਉਂ ਕੇ ਰੱਖਦੇ ਹੁੰਦੇ ਹਾਂ ਅਤੇ ਸਵੇਰੇ ਸ਼ੱਕਰ 'ਚ ਪਾ ਦਿੰਦੇ ਹਾਂ। ਸੁਬਾਹ ਪੱਠੇ ਪੁੱਠੇ ਖਾਣ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਧਰ ਦਿੰਦੇ ਹਾਂ ਅਤੇ ਵਧੀਆ ਪੀ ਲੈਂਦੀਆਂ ਨੇ। ਉਹ ਦੂਜੀ ਘੱਟ ਪੀਂਦੀ ਆ, ਉਹਨੂੰ ਆਪਾਂ ਲੇਟੀ ਦੇ ਵਿੱਚ ਪਾ ਦਿੰਦੇ ਹਾਂ। ਦੇਖੋ ਜੀ, ਇਹ ਤਾਂ ਨਾ ਰਿੰਗ ਰਿੰਗ ਕੇ ਲੈਂਦੀ ਹੁੰਦੀ ਆ। ਹੁਣ ਆਪਾਂ ਧਰਦੇ ਹਾਂ ਦੂਜੀ ਮੱਝ ਨੂੰ। ਦੇਖੋ ਜੀ ਆਪਣੀ ਪਸ਼ੂਆਂ ਦੀ ਸਾਂਭ ਸੰਭਾਈ। ਇੱਕ ਵੀਰ ਨੇ ਗੋਹੇ ਦਾ ਕਮੈਂਟ ਵੀ ਕਰਿਆ ਸੀ, ਤੁਸੀਂ ਗੋਹਾ ਸਿੱਟਦੇ ਹੋ? ਹਾਂ ਵੀਰੇ, ਹੱਥੀਂ ਸਿੱਟਦੇ ਹਾਂ। ਅਤੇ ਹੁਣ ਤੁਸੀਂ ਦੇਖ ਵੀ ਲਿਓ। ਗੱਲ ਕਰ ਭਰਦੀ ਮੈਂ ਹੱਥਾਂ ਨਾਲ ਨਹੀਂ ਭਰਦੀ, ਮੈਂ ਕੜਛਿਆਂ ਜਿਹਾਂ ਨਾਲ ਹੁੰਦੀ ਹਾਂ, ਕਿਉਂਕਿ ਜੀ ਬੱਚੇ ਛੋਟੇ ਨੇ ਹੈ ਨਾ, ਵੀ ਉਹ ਸੁਭਾਅ ਪੈ ਗਿਆ ਵੀ ਕਦੇ ਗੋਹਾ ਸਿੱਟਦੇ ਤਾਂ ਕਦੇ ਕਿਸੇ ਨੇ ਕੋਈ ਚੀਜ਼ ਮੰਗ ਲਈ, ਕਦੇ ਕੋਈ, ਉਹ ਫਿਰ ਹੱਥ ਸਾਬਣ ਨਾਲ ਧੋ ਕੇ ਜਾਣਾ ਪੈਂਦਾ ਸੀ। ਹੁਣ ਇਹਦੇ ਨਾਲ ਚਲੋ ਧੋ ਕੇ ਵੀ ਚੱਲ ਬੱਚਿਆਂ ਨੂੰ ਕੋਈ ਨਾ ਕੋਈ ਚੀਜ਼ ਫੜਾਈ ਜਾਂਦੀ ਹੈ। ਅਤੇ ਆਪਾਂ ਇੱਥੇ ਖਿੱਚਦੇ ਹਾਂ ਜੀ ਗੋਹਾ। ਊਂ ਤਾਂ ਮੰਮੀ ਰਾਤ ਨੂੰ ਗੁਰਦੁਆਰੇ ਜਾਂਦੇ ਨੇ ਮੇਰੇ ਡੇਲੀ 1:30 ਵਜੇ, ਕੁਛ ਤਾਂ ਗੋਹਾ ਉਹ ਖਿੱਚ ਜਾਂਦੇ ਨੇਗੇ, ਥੋੜ੍ਹਾ ਹੀ ਹੁੰਦਾ ਗਾ ਬਾਅਦ 'ਚ ਖਿੱਚਣ ਵਾਲਾ। ਇੱਥੇ ਵੀ ਆਪਾਂ ਜੀ ਖੋਲ੍ਹ ਰਹੇ ਸੀ ਗੇਟ, ਅਤੇ ਸਾਡਾ ਗੇਟ ਬਹੁਤ ਤੰਗ ਕਰਦਾ, ਬਹੁਤ ਜ਼ੋਰ ਲਵਾਉਂਦਾ ਖੋਲ੍ਹਣ ਲੱਗਿਆ, ਕਿਉਂਕਿ ਜੀ ਬਾਰੀ ਆਪਾਂ ਕਦੇ ਖੋਲ੍ਹੀ ਨਹੀਂ। ਬਾਰੀ ਨਾ ਮੇਰੇ ਮੰਮੀ ਗੁਰਦੁਆਰੇ ਜਾਂਦੇ ਅਤੇ ਬਾਹਰੋਂ ਜਿੰਦਾ ਲਾ ਜਾਂਦੇ ਆ। ਕਿਤੇ ਕਿਤੇ ਜਿੱਦੇ ਜਾਗ ਆ ਜੇ ਉਹਦੇ ਅਸੀਂ ਅੰਦਰੋਂ ਉਡਾ ਲੈਂਦੇ ਹਾਂ, ਨਹੀਂ ਫਿਰ ਮੰਮੀ ਬਾਹਰੋਂ ਜਿੰਦਾ ਲਾ ਜਾਂਦੇ ਨੇ। ਮੇਰੇ ਮੰਮੀ ਜਾਂਦੇ ਨੇ ਸਾਡੇ ਡੇਰਾ ਬਣਿਆ ਬਾਬੇ ਰੂਮੀ ਵਾਲਿਆਂ ਦਾ, ਉੱਥੇ ਪਾਠ 'ਤੇ ਜਾਂਦੇ ਹੁੰਦੇ ਨੇ 1:30 ਵਜੇ। 35-40 ਸਾਲ ਹੋ ਗਏ ਜੀ ਮੇਰੀ ਮੰਮੀ ਨੂੰ ਜਾਂਦਿਆਂ ਨੂੰ, ਬਹੁਤ ਸ਼ਰਧਾ ਉਹਨਾਂ ਦੀ ਗੁਰੂ ਘਰ 'ਚ। ਅਤੇ ਆਪਾਂ ਕਿਤੇ ਉਹਨਾਂ ਨਾਲ ਵੀ ਥੋੜ੍ਹੀ ਗੱਲ ਕਰਾਵਾਂਗੇ। ਮੰਮੀ ਕਹਿੰਦੇ ਬਸ ਸਬਰ ਚਾਹੀਦਾ ਵੀ ਵਾਹਿਗੁਰੂ ਜੀ ਹਰੇਕ ਚੀਜ਼ ਦਿੰਦੇ ਨੇ। ਹਾਂਜੀ, ਸਬਰ ਦਾ ਫਲ ਮਿੱਠਾ ਹੁੰਦਾ ਗਾ, ਸਾਡੇ ਇਹ ਵੀ ਮੈਨੂੰ ਹਮੇਸ਼ਾ ਕਹਿੰਦੇ ਰਹਿੰਦੇ ਨੇ। ਦੇਖੋ ਜੀ, ਆਹ ਕੜਛਾਂ ਨਾਲ ਆਪਾਂ ਭਰਦੇ ਹੁੰਦੇ ਹਾਂ ਗੋਹਾ। ਇਹ ਆਪਾਂ ਗੱਡੀਆਂ ਵਾਲਿਆਂ ਤੋਂ ਬਣਵਾਏ ਸੀਗੇ।
ਕਿਉਂਕਿ ਫਿਰ ਬੱਚੇ ਕਈ ਵਾਰੀ ਹੈ ਨਾ, ਮੇਰੇ ਬੇਟੇ ਨੂੰ ਤਾਂ ਸੁਭਾਅ ਹੀ ਆ, ਉਹ ਜਿਉਂ ਵੀ ਸੁੱਤਾ ਪਿਆ ਉੱਠ ਖੜ੍ਹੇ, ਹਰੇਕ ਚੀਜ਼, ਚਾਹ ਵੀ ਮੰਮਾ ਤੋਂ ਪੀਣੀ ਆ, ਰੋਟੀ ਮੰਮਾ ਤੋਂ ਖਾਣੀ ਆ, ਉਹ ਐਂ ਕਰਨ ਲੱਗ ਜਾਂਦਾ। ਉਹ ਫਿਰ ਪਹਿਲਾਂ ਜੇ ਸਾਬਣ ਸੁਬਣ ਨਾਲ ਹੱਥ ਧੋਣ ਤੋਂ ਚਿਰ ਲੱਗ ਜਾਂਦਾ ਜੀ, ਉਹ ਵੀਰ ਜਾਂਦਾ ਛੋਟਾ ਹੁੰਦਾ, ਅਤੇ ਉਹ ਤਾਂ ਕਰਕੇ ਉਦੋਂ ਦਾ ਸੁਭਾਅ ਪੈ ਗਿਆ। ਅਤੇ ਹੁਣ ਆ ਵੀ ਆਪਾਂ ਕੜਛਾਂ ਨਾਲ ਹੀ ਵੀ ਗੋਹਾ ਸਿੱਟਦੇ ਹਾਂ, ਉਦੋਂ ਦੇ ਭਰ ਲੈਂਦੇ ਹਾਂ। ਗੋਹਾ ਵੀ ਊਂ ਥੋੜ੍ਹਾ ਹੀ ਹੁੰਦਾ ਗਾ ਵੀ ਸ਼ਾਮ ਨੂੰ, ਕਿਉਂਕਿ ਮੈਂ ਜੇ ਰੋਟੀ ਰੂਟੀ ਬਣਾ ਕੇ ਨਾ 7, 7:30 ਵਜੇ ਅਤੇ ਉਦੋਂ ਸਿੱਟਦੀ ਨਹੀਂ ਹੁੰਦੀ ਹੈਗੀ। ਬਾਅਦ 'ਚ ਜਿਹੜੇ ਦੋ ਬੱਠਲ ਹੁੰਦੇ ਆ, ਕਿਉਂਕਿ ਜੀ ਥਾਂ ਥੋੜ੍ਹਾ ਕਰਕੇ ਫਿਰ ਉੱਥੇ ਮਿੱਧੀ ਜਾਂਦੀਆਂ ਨੇ, ਖਿਲਾਰੇ ਪਾਈ ਜਾਂਦੀਆਂ, ਅਤੇ ਫਿਰ ਇਸ ਵੇਲੇ ਵੀ 4-5 ਬੱਠਲ ਹੁੰਦੇ ਆ, ਚੱਲ ਆਪਾਂ ਸਿੱਟ ਦਿੰਦੇ ਹੁੰਦੇ ਹਾਂ। ਕੱਖ ਪੱਠੇ ਪਾਉਣ ਤੋਂ ਪਹਿਲਾਂ ਜੀ ਮੈਂ ਬਸ ਪਹਿਲਾਂ ਗੋਹਾ ਹੀ ਸਿੱਟਦੀ ਹਾਂ, ਮੈਨੂੰ ਸੁਭਾਅ ਪਿਆ ਵਾ। ਨਹੀਂ ਫਿਰ ਜਦੋਂ ਕੱਖਾਂ ਨੂੰ ਉੱਠ ਖੜ੍ਹਦੀਆਂ, ਫਿਰ ਸਾਰਾ ਖੁਰਵੜ ਕਰ ਦਿੰਦੀਆਂ ਨੇ, ਉਹ ਅਲਕਤ ਬਾਹਲੀ ਆਉਂਦੀ ਆ। ਉਹ ਪਹਿਲਾਂ ਮੈਂ ਗੋਹਾ ਸਿੱਟਦੀ ਹਾਂ, ਬਾਅਦ 'ਚ ਪੱਠੇ ਪਾਉਣੀ ਹੁੰਦੀ ਹਾਂ ਜੀ। ਸਾਰੀਆਂ ਭੈਣਾਂ ਕਹਿੰਦੀਆਂ ਤੁਸੀਂ ਵੀਡੀਓ ਵਧੀਆ ਬਣਾਉਂਦੇ ਹੋ, ਕੰਮ ਵਧੀਆ ਕਰਦੇ ਹੋਗੇ, ਤੁਹਾਨੂੰ ਦੇਖ ਕੇ ਅਸੀਂ ਵੀ ਸਿੱਖਦੇ ਹਾਂ। ਹਾਂਜੀ ਭੈਣੇ, ਇੱਕ ਦੂਜੇ ਨੂੰ ਦੇਖ ਕੇ ਸਿੱਖੀਦਾ ਹੁੰਦਾ। ਅਸੀਂ ਵੀ ਪਹਿਲਾਂ ਵੀ ਵੈਸੇ ਘੱਟ ਵੀ ਦੁੱਧ ਵਾਲੀਆਂ ਹੀ ਮੱਝਾਂ ਰੱਖਦੇ ਸੀ। ਸਾਡੇ ਵੀ ਇੱਥੇ ਇੱਕ ਬਾਈ ਹੈਗਾ ਵੀ ਉਹ ਉਹਨਾਂ ਦੇ ਹਮੇਸ਼ਾ 20 ਪਲੱਸ ਵਾਲੀਆਂ ਮੱਝਾਂ ਹੀ ਰੱਖੀਆਂ ਉਹਨਾਂ ਨੇ, ਅਤੇ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਹੈ ਨਾ ਵੀ ਘੱਟ ਵਾਲੀਆਂ ਜੇ ਤੁਸੀਂ ਰੱਖਣੀਆਂ ਜਾਂ ਤੁਸੀਂ ਚੱਜ ਦੀਆਂ ਮੱਝਾਂ ਰੱਖੋ, ਵਧੀਆ ਦੁੱਧ ਵਾਲੀਆਂ। ਉਹ ਤਾਂ ਕਰਕੇ ਜੀ ਇੱਕ ਦੂਜੇ ਨੂੰ ਅਗਲਾ ਦੇਖ ਕੇ ਸਿੱਖਦਾ ਹੁੰਦਾ। ਜਿਵੇਂ ਅਸੀਂ ਆ ਵੀ ਮੈਨੂੰ ਵੀ ਇੱਥੇ ਸਾਡੇ ਕਈ ਭੈਣਾਂ ਕਹਿ ਵੀ ਦਿੰਦੀਆਂ ਵੀ ਤੂੰ ਇੰਨੇ ਪਸ਼ੂਆਂ ਤੋਂ ਖੁਰ ਵਢਾਉਣੀ ਆ, ਐਂ ਕਰਦੀ ਆ, ਵੀ ਘੱਟ ਰੱਖ ਲਿਆ ਕਰ। ਹੁਣ ਉਹੀ ਭੈਣਾਂ ਮੈਨੂੰ ਦੇਖ ਦੇਖ ਕੇ ਪਸ਼ੂ ਰੱਖਦੀਆਂ ਨੇ। ਕਬੀਲਦਾਰੀ ਤੁਰਦੀ ਆ ਵਧੀਆ ਜੀ ਪਸ਼ੂਆਂ ਨਾਲ, ਕਿਉਂਕਿ ਆਪਾਂ ਇੱਕ ਬੰਦੇ 'ਤੇ ਹੈ ਨਾ ਵੀ ਕੰਮ ਸਿੱਟ ਵੀ ਨਹੀਂ ਸਕਦੇ। ਹੁਣ ਜੇ ਮੈਂ ਕਹਾਂ ਵੀ ਆਪੇ ਜਿੱਥੋਂ ਸਾਰਾ ਟੱਬਰ ਖਾਊਗਾ ਮੈਂ ਵੀ ਉੱਥੋਂ ਖਾ ਲੂੰ, ਨਹੀਂ ਜੀ, ਇਹ ਗੱਲ ਗਲਤ ਹੈ। ਕਿਉਂਕਿ ਜੇ ਆਪਾਂ ਕਿਹੜਾ ਕੋਈ ਬਾਹਲੀ ਵੱਡੀ ਫੈਮਿਲੀ ਆ ਵੀ ਮਤਲਬ ਕਿ ਵੀ ਆਪਾਂ ਵਧੀਆ ਤਕੜੇ ਘਰ ਤੋਂ ਬਿਲੋਂਗ ਕਰਦੇ ਹਾਂ, ਨਹੀਂ ਜੀ, ਆਹੀ 2-2.5 ਕਿੱਲਿਆਂ ਵਾਲੇ ਆਪਾਂ ਕਿਸਾਨ ਆ ਜੀ, ਕਿਉਂਕਿ ਵੀ ਇਹਨਾਂ ਨਾਲ ਹੀ ਕਬੀਲਦਾਰੀ ਤੁਰੀ ਜਾਂਦੀ ਆ। ਮੈਂ ਕਦੇ ਕਦੇ ਨਹੀਂ ਆਪਣੇ ਹਸਬੈਂਡ 'ਤੇ ਛੱਡਿਆ ਵੀ ਇਹ ਕੰਮ ਇਹੀ ਕਰਨ, ਵੀ ਮੈਂ ਕਿਉਂ ਕਰਾਂ, ਕਿਉਂਕਿ ਜੀ ਹੱਥ ਵਟਾਉਣਾ ਚਾਹੀਦਾ ਸਾਰੇ ਟੱਬਰ ਨੂੰ ਨਾਲ ਰਲ ਮਿਲ ਕੇ। ਅਤੇ ਭੈਣਾਂ ਨੂੰ ਵੀ ਮੈਂ ਹੀ ਕਹੂੰਗੀ, ਹੁਣ ਜਿਹੜੀ ਕੋਈ ਮੇਰੀ ਵੀਡੀਓ ਭੈਣਾਂ ਦੇਖਦੀਆਂ ਨੇ ਜਾਂ ਕੁੜੀਆਂ ਦੇਖਦੀਆਂ ਨੇ, ਵੀ ਅੱਗੇ ਜਾ ਕੇ ਹਾਂ ਵੀ ਭਈ ਅਸੀਂ ਵੀ ਆਹ ਕੰਮ ਕਰਨਾ। ਦੇਖੋ ਜੀ, ਹੁਣ ਆਪਾਂ ਲਗਭਗ ਸਾਰਾ ਸਿੱਟਤਾ ਗੋਹਾ ਅਤੇ ਹੁਣ ਆਪਾਂ ਲੱਗ ਗਏ ਜੀ ਪੱਠੇ ਪਾਉਣ। ਇਹ ਨਾ ਆਪਾਂ ਚਾਰ ਰਲਾ ਕੇ ਰੱਖ ਦਿੰਦੇ ਹੁੰਦੇ ਹਾਂ ਸ਼ਾਮ ਨੂੰ, ਅਤੇ ਜਿਵੇਂ ਦੋ ਦੋ ਟੋਕਰੇ ਅਚਾਰ ਦੇ ਹੋ ਗਏ, ਇੱਕ ਟੋਕਰਾ ਤੂੜੀ ਦਾ, ਐਂ ਸਾਰਾ ਰਲਾ ਕੇ ਆਪਾਂ ਰੱਖ ਦਿੰਦੇ ਹੁੰਦੇ ਹਾਂ। ਸਵੇਰੇ ਥੋੜ੍ਹਾ ਜਿਹਾ ਹਿਲਾ ਲੈਂਦੇ ਹਾਂ। ਫਿਰ ਆਪਾਂ ਇਹਨਾਂ ਨੂੰ ਵੀ ਬਾਹਲਾ ਨਹੀਂ ਪਾਉਂਦੇ, ਥੋੜ੍ਹਾ ਥੋੜ੍ਹਾ ਟੋਕਰੀ ਟੋਕਰੀ ਪਾਉਂਦੇ ਆ, ਕਿਉਂਕਿ ਜੀ ਫਿਰ ਫੀਡ ਹਾਲ ਵਰਾਣੀ ਕਰਦੀਆਂ ਨੇ, ਗਰਮੀ ਕਰਕੇ ਇੰਨੇ ਕੱਖ ਖਾਂਦੀਆਂ ਤਾਂ ਨਹੀਂ। ਜਦੋਂ ਇਹ ਵਧੀਆ ਖਾ ਲੈਂਦੇ ਨੇ ਫਿਰ ਭਾਵੇਂ ਅਸੀਂ ਥੋੜ੍ਹੇ ਥੋੜ੍ਹੇ ਪਾ ਦਈਏ, ਨਹੀਂ ਬਸ ਅਸੀਂ ਆਹ ਟੋਕਰੀ ਟੋਕਰੀ ਕੱਖਾਂ ਦੀ ਪਾਉਂਦੇ ਹਾਂ, ਇੰਨੇ ਨਾਲ ਫੀਡ ਵਧੀਆ ਖਾਂਦੀਆਂ ਨੇ। ਹੁਣ ਪਹਿਲਾਂ ਮੈਂ ਦੋਨੇ ਦੁੱਧ ਵਾਲੀਆਂ ਮੱਝਾਂ ਨੂੰ ਕੱਖ ਪਾ ਦੂੰ।
ਪਹਿਲਾਂ ਜੀ ਮੈਨੂੰ ਸ਼ੌਂਕ ਹੁੰਦਾ ਮੇਰੇ ਪੇਕੇ ਘਰ ਵੀ, ਜੇ ਮੇਰੇ ਪਾਪਾ ਮੱਝਾਂ ਨਵਾਉਂਦੇ ਨਾ, ਮੈਂ ਨਵਾਊਂ, ਆਏਂ ਹੋਊ। ਅਤੇ ਹੁਣ ਜੀ ਮੰਨ ਲਓ, ਸਮਝ ਲਓ ਮਜਬੂਰੀ ਬਣ ਗਿਆ ਨਾ, ਜਦੋਂ ਕਬੀਲਦਾਰੀ ਵੱਧ ਜਾਂਦੀ ਆ। ਅਤੇ ਬਸ ਆਪੇ ਹੁਣ ਹਰੇਕ ਕੰਮ ਹੀ ਗਲ ਪੈ ਗਿਆ ਜੀ। 12-13 ਸਾਲ ਹੋ ਗਏ ਧਾਰਾਂ ਗਲ ਪਈਆਂ ਨੂੰ ਅਤੇ ਵਿਆਹ ਗੋਹਾ ਕੂੜਾ ਸਾਰਾ ਕੁਛ। ਇੱਕ ਤੁਹਾਨੂੰ ਹੋਰ ਗੱਲ ਦੱਸਾਂ ਵੀ ਅਗਲਾ ਨਵੀਂ ਵਿਆਹੀ ਆਈ ਤੋਂ ਮਿੱਠੀਆਂ ਰੋਟੀਆਂ ਪਕਵਾਉਂਦੇ ਹੁੰਦੇ ਨੇ। ਅਤੇ ਮੈਂ ਪਹਿਲਾਂ ਸਾਡੇ ਨਾ ਧਾਰ ਹੀ ਕੱਢੀ ਸੀਗੀ ਅਤੇ ਦੇਖੋ ਦੁੱਧ 'ਚ ਹੀ ਹੱਥ ਪਿਆ ਅਤੇ ਉਹ ਬਸ ਵਾਹਿਗੁਰੂ ਦੀ ਇਹੋ ਜਿਹੀ ਕਿਰਪਾ ਹੋਈ, ਉਸ ਦਿਨ ਤੋਂ ਸਾਡੇ ਘਰੇ ਕਦੇ ਦੁੱਧ ਨਹੀਂ ਮੁੱਕਿਆ ਗਾ, ਕਦੇ ਦੁੱਧ ਦਾ ਕੜਾਪਾ ਨਹੀਂ ਆਇਆ। ਕੇਰਾਂ ਆਇਆ ਸੀ, ਉਹ ਵੀ ਅਸੀਂ ਭੁਲੇਖੇ ਨਾਲ ਮੈਂ ਗਾਂ ਛੱਡਤੀ ਸੀਗੀ 2-3 ਮਹੀਨੇ ਪਹਿਲਾਂ, ਨਹੀਂ ਤਾਂ ਅਸੀਂ ਮਹੀਨਾ ਕੁ ਪਹਿਲਾਂ ਛੱਡਦੇ ਹੁੰਦੇ ਹਾਂ। ਉਹ ਸਾਥੋਂ ਭੁਲੇਖੇ ਨਾਲ ਹੀ 3 ਮਹੀਨੇ ਪਹਿਲਾਂ ਛੱਡੀ ਗਈ। ਗੱਲ ਕਰ ਜਿਹੜੇ ਬੰਦੇ ਨੇ ਪਸ਼ੂ ਰੱਖਿਆ ਹੈ ਨਾ, ਉਹ ਬੰਨ੍ਹ ਕੇ ਤਾਂ ਜ਼ਰੂਰ ਬਹਿ ਜਾਂਦਾ ਜੀ, ਕਿਉਂਕਿ ਕਿਤੇ ਨਹੀਂ ਜਾ ਸਕਦਾ, ਨਾ ਕਿਸੇ ਰਿਸ਼ਤੇਦਾਰੀ 'ਚ ਨਾ ਕਿਤੇ ਹੋਰ। ਜੇ ਕਿਤੇ ਜਾਂਦਾ ਵੀ ਆ ਤਾਂ ਬਸ ਸ਼ਾਮ ਤੱਕ ਭੱਜਣਾ ਪੈਂਦਾ। ਜੇ ਸਾਡੀ ਸਾਰੀ ਫੈਮਿਲੀ ਵੀ ਕਿਤੇ ਵਗ ਜੇ, ਭਾਵੇਂ 2-4 ਦਿਨ ਲਾ ਵੀ ਆਵੇ, ਮੈਨੂੰ ਕੋਈ ਚੱਕਰ ਨਹੀਂ, ਪਰ ਜੇ ਮੈਂ ਵਗ ਜਾਂ, ਬਸ ਸਾਡੇ ਸਾਰੇ ਆਥਣ ਨੂੰ ਬੌਂਦਲ ਜਾਂਦੇ ਆ। ਕੋਈ ਤਾਂ ਮੱਝ ਨਹੀਂ ਮਿਲਦੀ, ਹੱਥ ਪੈ ਗਈ ਜੀ, ਕਿਸੇ ਨੇ ਆਏਂ ਨਹੀਂ ਕਰਿਆ। ਬਸ ਜੀਅ ਵੀ ਨਹੀਂ ਲਾਉਂਦੀਆਂ। ਜਦੋਂ ਮੈਂ ਕਿਤੇ ਵਗ ਜੂੰ, ਆਊਂਗੀ ਅਤੇ ਬਸ ਰਿੰਘੀ ਜਾਣਗੀਆਂ ਦੇਖ ਦੇਖ। ਆਪਾਂ ਬਾਕੀ ਲੇਟੀ ਰਹਿੰਦੀ ਉਹਨੂੰ ਧਰਦੇ ਹਾਂ ਮੱਝ ਨੂੰ ਆਪਾਂ। ਇਹਦੇ ਵਿੱਚ ਪਾਇਆ ਹੁੰਦਾ ਆਪਾਂ ਵੀ ਕਣਕ ਦਾ ਦਲੀਆ ਹੋ ਗਿਆ ਅਤੇ ਵੜੇਵਿਆਂ ਦੀ ਖਲ, ਇੱਕ ਖੰਡਾ ਜਿਹਾ ਹੋ ਗਿਆ ਵੀ ਉਹ ਛੋਲਿਆਂ ਦਾ ਹੁੰਦਾ ਗਾ, ਇੱਕ ਛੋਲਿਆਂ ਦਾ ਛਿਲਕਾ, ਇਹ ਚਾਰੇ ਚੀਜ਼ਾਂ ਰਲਾਉਂਦੇ ਹੁੰਦੇ ਹਾਂ। ਕਿਉਂਕਿ ਜਿਹੜੇ ਪਸ਼ੂ ਵਿਚਾਰੇ ਹੈ ਨਾ ਦੁੱਧ ਵਧੀਆ ਦਿੰਦੇ ਨੇ, ਵਧੀਆ ਆਪਣੀ ਕਬੀਲਦਾਰੀ ਤੋਰਦੇ ਨੇ, ਉਹਨਾਂ ਨੂੰ ਖੁਰਾਕ ਵੀ ਵਧੀਆ ਹੀ ਹੋਣੀ ਚਾਹੀਦੀ ਆ। ਆਪਾਂ ਇਹ ਵੀ ਜਿੱਦੇ ਵੀ ਵੀਡੀਓ ਬਣਾਵਾਂਗੇ ਜਦੋਂ ਆਪਾਂ ਵੀ ਇਹ ਲੇਟੀ ਭਿਉਂਤੀ। ਅਤੇ ਇੱਕ ਹੋਰ ਰਿਕੁਐਸਟ ਆ ਜੀ, ਪਲੀਜ਼ ਆਪਣੀ ਵੀਡੀਓ ਨੂੰ ਨਾ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਨਹੀਂ ਫੁੱਲ ਵਾਚ ਕਰਿਆ ਕਰੋ, ਪਲੀਜ਼ ਰਿਕੁਐਸਟ ਆ। ਅਤੇ ਨਾਲੇ ਆਪਣੀ ਹਰੇਕ ਵੀਡੀਓ ਨੂੰ ਪਿਆਰ ਕਰਿਆ ਕਰੋ ਜੀ, ਕਿਉਂਕਿ ਪਸ਼ੂਆਂ ਵਾਲੀ ਵੀਡੀਓ 'ਤੇ ਜ਼ਿਆਦਾ ਰਿਸਪੋਂਸ ਮਿਲਦਾ ਮੈਨੂੰ। ਜੇ ਕੋਈ ਹੋਰ ਵੀ ਪਾਵਾਂ, ਜਿਵੇਂ ਅਸੀਂ ਉਹਦੇ ਸਾਡੇ ਇੱਥੇ ਗੁਰੂ ਘਰ ਗਏ ਸੀ, ਉਹਨੂੰ ਘੱਟ ਮਿਲਿਆ। ਕਿਉਂਕਿ ਜੀ ਇਹ ਦੇਖੋ ਹੈ ਨਾ, ਬੁੜੀਆਂ ਵਿਚਾਰੀਆਂ ਹੋਰ ਤਾਂ ਕਿਤੇ ਜਾਂਦੀਆਂ ਨਹੀਂ, ਅਤੇ ਜੇ ਕਿਤੇ ਜਾਂਦੀਆਂ ਵੀ ਆ ਤਾਂ ਉਹਨੂੰ ਵੀ ਵੀਡੀਓ ਬਣਾ ਵੀ ਅਤੇ ਚਲੋ ਉਹਦੇ ਹੈ ਨਾ ਰਿਸਪੋਂਸ ਜ਼ਰੂਰ ਦਿਆ ਕਰੋ ਜੀ, ਕਿਉਂਕਿ ਹੋਰ ਤਾਂ ਘਰੋਂ ਨਿਕਲ ਹੀ ਨਹੀਂ ਆਉਂਦਾ ਜੀ। ਪਸ਼ੂਆਂ ਵਾਲੇ ਬੰਦਿਆਂ 'ਤੇ ਤਾਂ ਖਾਸ ਕਰਕੇ। ਹੁਣ ਕਿਉਂਕਿ ਛੁੱਟੀਆਂ ਹੋ ਗਈਆਂ ਨੇ, ਪੇਕੇ ਕਹਿੰਦੇ ਆ ਆ ਜਾਓ ਭਾਈ ਤੁਸੀਂ, ਹਾਂ ਛੁੱਟੀਆਂ ਹੋ ਗਈਆਂ, ਸਾਰੀਆਂ ਕੁੜੀਆਂ ਆਈਆਂ ਵਾਂ, ਪਰ ਆਹ ਪਸ਼ੂ ਮੈਨੂੰ ਕਿਤੇ ਨਹੀਂ ਜਾਣ ਦਿੰਦੇ ਜੀ। ਬੱਚੇ ਵੀ ਲੜਦੇ ਨੇ, ਅਸੀਂ ਵੀ ਜਾਣਾ ਮਾਮੇ ਪਿੰਡ, ਪਰ ਕੀ ਕਰੀਏ ਜੀ, ਮਜਬੂਰੀ ਹੋ ਜਾਂਦੀ ਨਾ ਤਾਂ ਉਹਨਾਂ ਨੂੰ ਇਕੱਲਿਆਂ ਨੂੰ ਤੋਰ ਸਕਦੇ ਹਾਂ, ਕਿਉਂਕਿ ਬੱਚੇ ਛੋਟੇ ਨੇ। ਬੱਝ ਕੇ ਰਹਿਣ ਵਾਲਾ ਕੰਮ ਹੁੰਦਾ ਇੱਕ ਤਾਂ ਇਹ।
ਆਪਾਂ ਜਿਹੜੇ ਬਾਕੀ ਰਹਿੰਦੇ ਕੱਖ ਆਪਾਂ ਨਾਲ ਦੀ ਨਾਲ ਹੀ ਇਕੱਠੇ ਕਰ ਲੈਂਦੇ ਹੁੰਦੇ ਹਾਂ ਬੌਂਕਰ ਨਾਲ, ਕਿਉਂਕਿ ਖਲਾਰਾ ਜਿਹਾ ਪਾਇਆ ਵਧੀਆ ਨਹੀਂ ਲੱਗਦਾ ਜੀ ਮੈਨੂੰ। ਸਾਰੇ ਆਪਾਂ ਇਕੱਠੇ ਕਰ ਕਰਕੇ ਪਾ ਦਾਂਗੇ। ਆਪਾਂ ਉੱਠ ਖੜ੍ਹਦੇ ਹਾਂ ਜੀ ਸਵੇਰੇ 4:15 ਵਜੇ। ਕਦੇ ਨਹੀਂ ਐਂ ਜੇ ਹੋਇਆਗਾ ਵੀ ਅਲਾਰਮ ਵੱਜ ਗਿਆ ਅਤੇ ਮੁੜ ਕੇ ਐਂ ਹੋ ਜੇ ਵੀ ਚੱਲ 2 ਮਿੰਟ ਹੋਰ ਸੌਂ ਜਾਈਏ। ਆਪਾਂ ਨਾਲ ਦੀ ਨਾਲ ਉੱਠ ਖੜ੍ਹਨਾ ਜੀ। ਬਸ ਉੱਠ ਕੇ ਚਾਹ ਪੀ ਕੇ ਅਤੇ ਆਪਾਂ ਲੱਗ ਜਾਂਦੇ ਹਾਂ ਗੋਹੇ ਕੂੜੇ ਨੂੰ। ਇਹੀ ਨੌਕਰੀ ਹੈ ਜੀ ਬਸ ਆਪਣੀ ਤਾਂ। ਇਸ ਵੇਲੇ ਗੋਹਾ ਸੁੱਟ ਕੇ ਹਟਦੇ ਹਾਂ 7, 7:30 ਵਜੇ, ਫੇਰ ਇੰਨਾ ਹੋ ਜਾਂਦਾ ਉਦੋਂ ਜਦੋਂ ਨਵ੍ਹਾਉਣੇ ਆ ਮੱਝਾਂ, ਅੰਦਰ ਬੰਨ੍ਹਦੇ ਹਾਂ, ਉਦੋਂ ਸਿੱਟਦੇ ਹਾਂ, ਕਰਦੇ ਹਾਂ ਕੰਮ। ਅਤੇ ਬਸ 9, 9:30 ਹੋ ਜਾਂਦੇ ਕੰਮ ਕਰਦਿਆਂ ਨੂੰ, 4 ਵਜੇ ਦੇ ਉੱਠਿਆਂ ਨੂੰ। ਆਪਾਂ ਹੁਣ ਸਾਰੀਆਂ ਨੂੰ ਪਾਤੇ ਪੱਠੇ ਜੀ। ਗੁਗਲੂ ਆਪਣਾ ਦੇਈ ਜਾਂਦਾ ਗੇੜੇ, ਇਹ ਵੀ ਦੁੱਧ ਨੂੰ ਦੇਈ ਜਾਂਦਾ, ਕਹਿੰਦਾ ਭੁੱਖ ਲੱਗੀ ਆ ਮੈਨੂੰ ਵੀ, ਛੇਤੀ ਛੱਡੋ। ਆਪਣੀ ਵੀਡੀਓ ਨਾਲ ਜ਼ਰੂਰ ਜੀ ਫੁੱਲ ਵਾਚ ਕਰਿਆ ਕਰੋ ਤੁਸੀਂ ਪਲੀਜ਼, ਕਿਉਂਕਿ ਜੀ ਆਪਾਂ ਵੀ ਕੋਈ ਐਂ ਤਾਂ ਹੈ ਨਹੀਂ ਹੈ ਨਾ, ਕੋਈ ਵਧੀਆ ਕੰਮ ਦੀਆਂ ਗੱਲਾਂ ਹੀ ਦੱਸਦੇ ਹਾਂ ਜੀ ਇਹ 'ਚ। ਕੰਮ ਤਾਂ ਆਪਾਂ ਕਿਉਂਕਿ ਇੱਕ ਦੂਜੇ ਨੂੰ ਦੇਖ ਦੇਖ ਕੇ ਹੀ ਸਿੱਖਦੇ ਹਾਂ। ਮੇਰੇ ਵਰਗੀ ਨੇ ਵੀ ਕਿਸੇ ਨੂੰ ਦੇਖ ਕੇ ਹੀ ਸਿੱਖਿਆ। ਅੱਗੇ ਤੁਸੀਂ ਵੀ ਚੱਲ ਦੇਖ ਕੇ ਕੁਛ ਨਾ ਕੁਛ ਸਿੱਖੋਗੇ ਨਾ, ਵੀ ਕੋਈ ਕਿਵੇਂ ਕੱਖ ਪੱਠਾ ਪਾਉਂਦਾ, ਕੀ ਫਾਇਦਾ ਵੀ। ਵਿੱਚ ਬਾਹਲੇ ਕਹਿੰਦੇ ਨੇ ਕੋਈ ਫਾਇਦਾ ਨਹੀਂ ਪਸ਼ੂਆਂ ਦਾ, ਪਰ ਜੀ ਜੇ ਚੰਗੇ ਪਸ਼ੂ ਰੱਖੇ ਹੋਣ ਤਾਂ ਫਾਇਦਾ ਵੀ ਜ਼ਰੂਰ ਆ, ਵਧੀਆ ਰੇਟ ਮਿਲਦਾ ਹੋਵੇ। ਸਾਡੇ ਹੁਣ ਇਹ ਦੋ ਸੂਈਆਂ ਵੀਆਂ ਅਤੇ ਇੱਕ ਮੱਝ 'ਚ ਰਹਿ ਗਏ ਸਾਡੇ 22 ਦੇ ਦਿਨ ਰਹਿ ਗਏ ਸੂਣ 'ਚ, ਉਹ ਵੀ 20 ਪਲੱਸ ਕਹਿ ਕੇ ਦਿੱਤੀ ਆ। ਦੇਖੋ ਜੀ ਕਰਮ ਵਾਲੀ ਕਿੰਨਾ ਦੁੱਧ ਦੇਊਗੀ। ਕਬੀਲਦਾਰੀਆਂ ਜੀ ਬਸ, ਨਾ ਤਾਂ ਇਹਨਾਂ ਨੂੰ ਰੱਖੇ ਬਿਨਾਂ ਸਰਦਾ, ਨਾ ਛੱਡੇ ਬਿਨਾਂ। ਕਬੀਲਦਾਰੀਆਂ ਤੋਰਨੀਆਂ ਨੇ ਹੈ ਨਾ। ਆਪ ਤਾਂ ਜਿਹੜੇ ਕੰਮੀਂ ਪਏ ਆ ਪਏ ਆ, ਚੱਲ ਬੱਚੇ ਹੈ ਨਾ ਵਧੀਆ ਪੜ੍ਹ ਲਿਖ ਜਾਣ, ਵਧੀਆ ਕਿਸੇ ਕਿੱਤੇ ਲੱਗ ਜਾਣ, ਨੌਕਰੀ 'ਤੇ ਲੱਗ ਜਾਣ, ਉਹਨਾਂ ਦੇ ਵਾਸਤੇ ਬਸ ਆਪਾਂ ਸਾਰਾ ਦਿਨ ਤੁਰੇ ਫਿਰਦੇ ਹਾਂ। ਇਹ ਗੱਲ ਆਪਾਂ ਹਮੇਸ਼ਾ ਕਹਿੰਦੇ ਹਾਂ ਵੀ ਮਿਹਨਤ ਕਰਦੇ ਰਹੋ, ਮਿਹਨਤ ਨੂੰ ਫਲ ਜ਼ਰੂਰ ਲੱਗਦੇ ਨੇ, ਕਿਉਂਕਿ ਜੇ ਮਿਹਨਤ ਆਪਾਂ ਕਰਾਂਗੇ ਤੇ ਫਲ ਉਹਦਾ ਵਾਹਿਗੁਰੂ ਆਪਾਂ ਨੂੰ ਜ਼ਰੂਰ ਦੇਣਗੇ। ਫਲ ਉਸ ਬਖਸ਼ਣਹਾਰ ਨੇ ਦੇਣਾ ਆਪਾਂ ਨੂੰ। ਆਪਾਂ ਹੁਣ ਬਾਹਰਲੀਆਂ ਇਹਨਾਂ ਨੂੰ ਵੀ ਸਾਰੀਆਂ ਨੂੰ ਪਾਤਾ ਦਾਣਾ। ਆਹ ਬੈੜ ਆ ਜੀ ਆਪਣੇ ਕੋਲੇ, ਮਹੀਨੇ ਡੇਢ ਮਹੀਨੇ ਦੀ ਗੱਭਣ ਆ, ਦੇਖੋ ਜੀ ਫਿਰ।
ਤੇ ਚਲੋ ਹੁਣ ਆਪਾਂ ਚੋਣੀ ਆ ਜੀ ਆ ਮੱਝ ਦੀ ਧਾਰ, ਤੇ ਗੁਗਲੂ ਆਪਣਾ ਤੜਾਈ ਜਾਂਦਾ ਛੇਤੀ। ਇਹਦੀ ਵੀਡੀਓ ਆਪਾਂ ਫੇਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਲਾਈਵ ਮਿਲਕਿੰਗ ਕਰਾਵਾਂਗੇ ਜੀ। ਚਲੋ ਜੀ, ਆਪਾਂ ਚੋ ਲਈਏ ਇਹਦੀ ਧਾਰ, ਤੇ ਧਾਰ ਚੋ ਕੇ ਆਪਾਂ ਮਿਲਦੇ ਹਾਂ ਤੁਹਾਨੂੰ। ਬਾਏ। ਕੰਮ ਧੰਦਾ ਨਿਬੇੜ ਕੇ, ਧਾਰਾਂ ਚੋ ਕੇ, ਘਰਾਂ ਦਾ ਦੁੱਧ ਬਾੱਧ ਪਾ ਕੇ ਤੇ ਆਪਾਂ ਜੀ ਲਾਉਣੇ ਆ ਹੁਣ ਮਧਾਣੀ, ਕਿਉਂਕਿ ਜੀ ਬੱਚੇ ਦਹੀਂ ਦੂਹੀਂ ਖਾਂਦੇ ਨਹੀਂ ਤੇ ਕਹਿੰਦੇ ਆ ਸਾਨੂੰ ਤਾਂ ਲੱਸੀ ਹੋਵੇ, ਰੋਟੀ ਵੀ ਵਧੀਆ ਲੰਘਦੀ ਹੈ ਜੀ ਆਪਦੇ ਵੀ, ਪਤਲੀ ਜਿਹੀ ਲੱਸੀ ਹੋਵੇ ਠੰਡੀ ਠੰਡੀ, ਰੋਟੀ ਵਧੀਆ ਖਾਧੀ ਜਾਂਦੀ ਹੈ। ਹੁਣ ਆਪਾਂ ਲਾ ਦਾਂਗੇ ਇੱਥੇ ਮਧਾਣੀ ਜੀ। ਤੇ ਚਲੋ ਜੀ, ਆਪਾਂ ਵੀਡੀਓ the and ਵੀ ਅੱਜ ਇੱਥੇ ਹੀ ਕਰਦੇ ਹਾਂ ਤੇ ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਨਾਲ। ਤੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅੱਗੇ ਤੋਂ ਵੀ ਆਪਾਂ ਸੋਹਣੇ ਸੋਹਣੇ ਬਲੌਗ ਲੈ ਕੇ ਆਉਂਦੇ ਰਵਾਂਗੇ, ਭਾਵੇਂ ਪਸ਼ੂਆਂ ਦੇ ਹੋਏ, ਭਾਵੇਂ ਕਿਸੇ ਹੋਰ ਕੰਮਾਂ ਦੇ ਹੋਏ। ਚਲੋ ਜੀ।